ਇਹਨਾਂ ਨੂੰ ਖੁਦ ਨਹੀਂ ਪਤਾ ਵੀ ਜਿਹੜੀ ਇਹਨਾਂ ਦੀ ਐਕਸਾਈਜ਼ ਹੈ ਉਹ ਕੁਛ ਕਹਿ ਰਹੀ ਆ, ਮਿਨਿਸਟਰ ਕੁਛ ਕਹਿ ਰਹੇ ਨੇ, ਉਹ ਬਲਤੇਜ ਪੰਨੂ ਜਿਹੜਾ ਉਹ ਕੀ ਪਤਾ ਕੌਣ ਸਲਾਹਕਾਰ ਇਹਨਾਂ ਦੇ ਕੌਣ ਨੇ, ਉਹ ਹੋਰ ਕੁਛ ਕਹਿ ਰਹੇ ਨੇ। ਚੀਮਾ ਸਾਹਿਬ ਕਹਿ ਰਹੇ ਮਾਲ ਚੱਕ ਆਲੀਆ ਤੋਂ ਵੀਆਰਵੀ ਉੱਥੋਂ ਆਇਆ ਵਾ ਡਿਸਟਿਲਰੀ ਤੋਂ, ਤੇ ਬਲਤੇਜ ਪੰਨੂ ਕਹਿ ਰਹੇ ਵੀ ਉੱਥੋਂ ਗੁਜਰਾਤ ਤੋਂ ਆਇਆ ਵਾ।
ਤੁਸੀਂ ਅਕਾਲੀ ਦਲ ਦੇ ਨਾਲ ਜੁੜੇ ਹੋ ਤੇ ਸ਼ਰਾਬ ਦੀ ਜਿਹੜੀ ਹੈ ਗੈਰ ਕਾਨੂੰਨੀ ਕਾਰੋਬਾਰ ਜਾਂ ਇਹ ਚੀਜ਼ਾਂ ਜਿਹੜੀਆਂ ਚੱਲਦੀਆਂ ਨੇ,
ਮਤਲਬ ਇਹਨਾਂ ਦੀ ਬਿਆਨ ਨਹੀਂ ਰਲ ਰਹੇ, ਆਪੋ ਵਿੱਚ ਗੱਲ ਨਹੀਂ ਇਹਨਾਂ ਦੀ ਰਲ ਰਹੀ। ਇਹ ਮਤਲਬ ਆਡੇ ਸੜੇ ਗੱਲ ਕਰ ਰਹੇ ਨੇ। ਇਹਨਾਂ ਨੂੰ ਪਹਿਲਾਂ ਹਰਪਾਲ ਚੀਮਾ ਕਹਿ ਰਹੇ ਸੀ ਵੀ ਇਹ ਈਐਨਏ ਆ, ਮੈਂ ਮਾਨਹਾਨੀ ਦਾ ਦਾਅਵਾ ਕਰੂੰਗਾ ਬਲਤੇਜ ਪੰਨੂ ਜੀ ਤੇ ਔਰ ਹਰਪਾਲ ਚੀਮਾ ਤੇ ਵੀ ਕਿਉਂਕਿ ਤੁਸੀਂ ਗਲਤ
ਮੈਂ ਜੇ ਉੱਥੋਂ ਵੀ ਨਿਕਲੀ ਤਾਂ ਐਕਸਾਈਜ਼ ਨੂੰ ਪਤਾ ਹੀ ਹੋਏਗਾ ਜੇ ਡਿਸਟਿਲਰੀ ਚੋਂ ਬਾਹਰ ਆਇਆ ਤਾਂ।
ਤੇ ਚੀਮਾ ਸਾਹਿਬ ਥੋੜਾ ਜਿਹਾ ਹੌਸਲਾ ਕਰ ਲੈਂਦੇ, ਫਟਾਫਟ ਕਰਦਾ ਜੀ 80,000 ਲੀਟਰ, ਠੀਕ ਆ, ਬੜਾ ਵੱਡਾ ਮਾਰਕਾ ਸ਼ੇਰ ਮਾਰ ਲਿਆ।
Radio Punjab Today ਦੇ ਫੇਸਬੁੱਕ ਪੇਜ ਉੱਤੇ, YouTube channel ਦੇ ਉੱਤੇ ਤੁਹਾਡਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਜਾ ਰਿਹਾ, ਉਹਦੇ ਵਿੱਚ ਬੜਾ ਕੁਝ ਸਾਹਮਣੇ ਆ ਰਿਹਾ। ਕਈ ਗੱਲਾਂ ਹਾਸੋਹੀਣੀਆਂ ਹੋ ਜਾਂਦੀਆਂ ਤੇ ਜਿਹੜੇ ਮੰਤਰੀ ਤੇ ਸੰਤਰੀ ਨੇ ਉਹ ਕਾਹਲੀ ਦੇ ਵਿੱਚ ਬਿਆਨ ਵੀ ਦੇ ਜਾਂਦੇ ਨੇ। ਮਸਲਾ ਇਹ ਹੁੰਦਾ ਵੀ ਕਿਵੇਂ ਛੇਤੀ ਤੋਂ ਛੇਤੀ ਜਿਹੜਾ ਇਹ ਸਿੱਧ ਕੀਤਾ ਜਾ ਸਕੇ ਕਿ ਪੰਜਾਬ ਨਸ਼ਾ ਮੁਕਤ ਹੋ ਗਿਆ। ਇੱਕ ਟਰੱਕ ਐਥਨੋਲ ਪੰਜਾਬ ਦੇ ਵਿੱਚੋਂ ਹੀ ਚੱਲ ਕੇ ਪੰਜਾਬ ਦੇ ਵਿੱਚ ਹੀ ਖਾਲੀ ਹੋਣ ਦੇ ਲਈ ਆਉਂਦਾ ਤੇ ਉਸ ਦੇ ਮਗਰ ਇੱਕ ਹੋਰ ਟਰੱਕ ਆਉਂਦਾ ਤੇ ਜਦੋਂ ਬਠਿੰਡੇ ਦੇ ਤੇਲ ਡਿਪੂ ਕੋਲੇ ਪਹੁੰਚਦਾ ਤਾਂ ਉਸ ਨੂੰ ਘੇਰਾ ਪੈ ਜਾਂਦਾ ਤੇ ਘੇਰਾ ਪੈਣ ਤੋਂ ਬਾਅਦ ਉਸ ਨੂੰ ਟਰੱਕ ਨੂੰ ਜਿਹੜਾ ਜ਼ਬਤ ਕਰ ਲਿਆ ਜਾਂਦਾ। ਉਹਨਾਂ ਟਰੱਕਾਂ ਦੇ ਮਾਲਕ ਬਲਜੀਤ ਸਿੰਘ ਸਿੱਧੂ ਹੋਰੀ, ਸੰਧੂ ਹੋਰੀ ਸੌਰੀ, ਮੇਰੇ ਨਾਲ ਨੇ। ਸੰਧੂ ਸਾਹਿਬ, ਕੀ ਹੋਇਆ, ਸਾਰਾ ਮਾਮਲਾ ਕੀ ਸੀਗਾ?
ਇਹ ਹੋਇਆ ਐਵੇਂ ਜੀ, ਮਤਲਬ ਗੱਡੀਆਂ ਸਾਡੀਆਂ ਚੱਲਦੀਆਂ ਨੇ ਇਥਨੋਲ ਤੇ ਤੇ ਜਿੰਨੀਆਂ ਵੀ ਡਿਸਟਿਲਰੀਆਂ ਨੇ ਪੰਜਾਬ ਦੀਆਂ ਸਾਰੀਆਂ ਸਾਰਾ ਦਾ ਕੰਮ ਕਰਦੇ ਆ।
ਜੀ, ਜੀ
ਬਠਿੰਡੇ ਵਿੱਚ BCL ਆ, ਓਮ ਸੰਸ ਆ, ਡੱਬ ਵਾਲੀ E20 ਆ। ਇਹ ਗੱਡੀਆਂ ਸਾਡੀਆਂ ਭਰੀਆਂ ਸੀ VRV hospitality distillery ਆ, ਚੱਕ ਆਲੀਆ ਪਿੰਡ ਦੀਨਾਨਗਰ ਉੱਥੋਂ ਇਥਨੋਲ ਭਰ ਕੇ ਸਾਡੀ ਦੋ ਗੱਡੀਆਂ 80,000 ਲੀਟਰ ਲੈ ਕੇ ਇੰਡੀਅਨ ਆਇਲ ਡਿਪੂ ਬਠਿੰਡੇ ਆਈਆਂ ਸੀਗੀਆਂ 28 ਤਰੀਕ ਨੂੰ ਗੱਡੀਆਂ ਲੋਡ ਹੋਈਆਂ ਉੱਥੋਂ, 29 ਤਰੀਕ ਨੂੰ ਸਵੇਰੇ 6:30 ਵਜੇ ਗੱਡੀਆਂ ਡਿਪੂ ਪਹੁੰਚ ਗਈਆਂ ਇੱਕ ਗੱਡੀ ਦੀ ਐਂਟਰੀ 6:55 ਤੇ ਹੋਈ ਆ।
ਜੀ। ਜੀ। ਜੀ।
ਗੱਡੀ ਜਿਹੜੀ 7626 ਨੰਬਰ ਹੈ, GJ6 006 BB 7626 ਉਹਦੀ ਐਂਟਰੀ 6:55 ਤੇ ਹੋ ਗਈ ਆ ਵੀ ਗੱਡੀ ਸਾਡੇ ਕੋਲ ਪਹੁੰਚ ਗਈ ਆ।
ਜੀ, ਕਿਹਦੇ ਕੋਲ ਐਂਟਰੀ ਹੋ ਗਈ?
ਇੰਡੀਅਨ ਆਇਲ ਡਿਪੂ ਤੇ।
ਅੱਛਾ ਜੀ, ਅੰਦਰ ਚਲੀ ਗਈ ਹੈ?
ਅੰਦਰ ਨਹੀਂ, ਗੱਡੀ ਅੰਦਰ ਨਹੀਂ ਗਈ, ਉਹ ਡਾਕੂਮੈਂਟ ਲੈ ਲੈਂਦੇ ਆ।
ਅੱਛਾ ਜੀ।
ਤੇ ਗੱਡੀ ਕਹਿੰਦੇ ਵੀ ਤੁਸੀਂ ਜਿੱਥੇ ਮਰਜ਼ੀ ਲਾ ਲਓ। ਤੇ ਇੱਕ ਗੱਡੀ ਤੇ ਦੂਜੀ ਗੱਡੀ ਦੇ ਪੇਪਰ ਨੂੰ ਦੋਵਾਂ ਗੱਡੀਆਂ ਲੈ ਲਏ ਸੀਗੇ ਇੰਡੀਅਨ ਆਇਲ ਡਿਪੂ ਵਾਲਿਆਂ ਨੇ। ਸ਼ਾਮੀ 5:30 5 ਵਜੇ ਤੱਕ ਗੱਡੀਆਂ ਡਿਪੂ ਦੇ ਬਾਹਰ ਖੜੀਆਂ ਰਹੀਆਂ ਮੁੜ ਕੇ ਇੱਥੇ ਲੋਕਲ ਪਹਿਲੀ ਵਾਰ ਡਰਾਈਵਰ ਆਏ ਸੀਗੇ, ਕੋਈ ਡਰਾਈਵਰਾਂ ਕਿਹਾ ਵੀ ਲੋਕਾਂ ਕਿਹਾ ਵੀ ਇੱਥੇ ਚੋਰੀ ਹੁੰਦੀ ਆ, ਤੁਸੀਂ ਅੱਗੇ ਗੱਡੀਆਂ ਮਾਨ ਸਰਵਿਸ ਪੈਟਰੋਲ ਪੰਪ ਆ ਉੱਥੇ ਲੈ ਜਾਓ ਉੱਥੇ ਪੇਡ ਪਾਰਕਿੰਗ ਆ।
ਜੀ। ਜੀ,
ਗੱਡੀਆਂ ਉੱਥੇ ਚਲੇ ਗਈਆਂ। ਤਕਰੀਬਨ 7 ਵਜੇ ਉੱਥੇ ਪਹੁੰਚ ਗਏ ਸੀਗੇ 6 ਵਜੇ ਹੀ।
ਸ਼ਾਮ ਨੂੰ। ਅੱਛਾ।
5:30 ਵਜੇ ਸਾਡੇ ਪਹੁੰਚ ਗਈਆਂ। ਉੱਥੋਂ ਦੋ ਗੱਡੀਆਂ ਸੀਗੀਆਂ, ਇੱਕ ਗੱਡੀ ਲੈ ਕੇ ਦੋ ਡਰਾਈਵਰ 10:07 ਤੇ ਨਿਕਲੇ ਮਾਨ ਪੈਟਰੋਲ ਪੰਪ ਤੋਂ।
ਜੀ।
ਇੰਡੀਅਨ ਆਇਲ ਦਾ ਪੈਟਰੋਲ ਪੰਪ ਆ, ਮਾਨ ਸਰਵਿਸ ਸਟੇਸ਼ਨ।
ਜੀ।
10:12 ਤੇ ਗੱਡੀਆਂ ਪਹੁੰਚ ਗਈਆਂ ਨਵਰਾਜ ਢਾਬਾ।
ਜੀ।
ਸੌਰੀ, ਇੱਕ ਗੱਡੀ ਨਵਰਾਜ ਢਾਬਾ ਪਹੁੰਚ ਗਈ। ਬਿਲਕੁਲ ਰੋਡ ਸਾਈਡ ਤੇ ਗੱਡੀ ਖੜੀ ਹੈ। ਮੇਰੇ ਕੋਲ ਜੀਪੀਐਸ ਦੀ ਡਿਟੇਲ ਪੂਰੀ ਲੋਕੇਸ਼ਨ ਆ।
ਹੂੰ ਹੂੰ
ਗੱਡੀ ਜਿੱਥੇ ਖੜੀ ਸੀ 10:12 ਤੇ।
ਰਾਤ ਨੂੰ ਕਿ ਦਿਨੇ?
ਰਾਤ ਨੂੰ, ਰਾਤ ਨੂੰ।
ਜੀ।
29 ਤਰੀਕ ਰਾਤ ਨੂੰ।
ਹੂੰ ਹੂੰ
10:12 ਤੇ ਨਵਰਾਜ ਢਾਬੇ ਤੇ ਗੱਡੀ ਰੋਡ ਸਾਈਡ ਤੇ ਖੜੀ ਹੈ। ਔਰ ਸਵੇਰੇ 10:07 ਤੇ, ਤਕਰੀਬਨ 12 ਘੰਟੇ ਬਾਅਦ ਉਸ ਪੁਆਇੰਟ ਤੋਂ ਗੱਡੀ 1 ਇੰਚ ਵੀ ਇੱਧਰ ਉੱਧਰ ਹਿੱਲੀ ਨਹੀਂ ਗਈ।
ਹੂੰ ਹੂੰ
ਠੀਕ ਹੈ ਨਾ? ਤੇ ਇਹ ਕਹਿ ਰਹੇ ਵੀ ਉਹ ਮਾਲ ਵੇਚਣ ਗਿਆ ਸੀ। ਜੇ ਮਾਲ ਵੇਚਣਾ ਤੇ ਗੱਡੀ ਰੋਡ ਤੇ ਖੜੀ ਕਰਕੇ ਮਾਲ ਥੋੜੀ ਵੇਚੂਗਾ।
ਜੀ।
ਮਾਲ ਤੇ ਗੱਡੀ ਢਾਬੇ ਦੇ ਪਿੱਛੇ ਖੜੂਗਾ, ਆਸੇ-ਪਾਸੇ ਲੈ ਕੇ ਜਾਊਗਾ, ਇੱਧਰ ਉੱਧਰ ਕਰੂਗਾ ਨਾ ਕੋਈ।
ਹੂੰ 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 ਹੂੰ
ਰੋਡ ਤੇ ਖੜੀ ਜਿੱਥੇ।
ਮਸਲਾ ਮਾਲ ਵੇਚਣ ਦਾ ਹੈ ਕਿ ਮਸਲਾ ਗੈਰ ਕਾਨੂੰਨੀ, ਜਿਵੇਂ ਕਹਿੰਦੇ ਕਿ ਸ਼ਰਾਬ ਦੇ ਵਰਤੋਂ ਲਈ ਉਹਦਾ ਜਿਹੜਾ ਵੇਚ ਰਹੇ ਸੀ ਤੁਸੀਂ ਮਾਲ, ਵੀ ਸ਼ਰਾਬ ਦੇ ਲਈ ਸਾਰਾ ਕੁਝ ਆਇਆ ਸੀ?
ਉਹ ਪਤਾ ਕੀ ਆ, ਇਹਨਾਂ ਨੂੰ ਖੁਦ ਨਹੀਂ ਪਤਾ ਵੀ ਜਿਹੜੀ ਇਹਨਾਂ ਦੇ ਐਕਸਾਈਜ਼ ਹੈ ਉਹ ਕੁਛ ਕਹਿ ਰਹੀ ਆ, ਮਿਨਿਸਟਰ ਕੁਛ ਕਹਿ ਰਹੇ ਨੇ, ਉਹ ਬਲਤੇਜ ਪੰਨੂ ਜਿਹੜਾ ਉਹ ਕੀ ਪਤਾ ਕੌਣ ਸਲਾਹਕਾਰ ਇਹਨਾਂ ਦੇ ਕੌਣ ਨੇ, ਉਹ ਹੋਰ ਕੁਝ ਕਹਿ ਰਹੇ ਨੇ। ਚੀਮਾ ਸਾਹਿਬ ਕਹਿ ਰਹੇ ਮਾਲ ਚੱਕ ਆਲੀਆ ਤੋਂ ਬੀਆਰਬੀ ਉੱਥੋਂ ਆਇਆ ਵਾ, ਡਿਸਟਿਲਰੀ ਤੋਂ, ਤੇ ਬਲਤੇਜ ਪੰਨੂ ਕਹਿ ਰਹੇ ਵੀ ਉੱਥੋਂ ਗੁਜਰਾਤ ਤੋਂ ਆਇਆ ਵਾ, ਉੱਥੋਂ ਬੀਜੇਪੀ ਨੇ ਭੇਜਿਆ ਇੱਥੇ ਕਾਂਡ ਕਰਾਉਣ ਵਾਸਤੇ।
ਜੀ।
ਮਤਲਬ ਇਹਨਾਂ ਦੀ ਬਿਆਨ ਨਹੀਂ ਰਲ ਰਹੇ, ਆਪੋ ਵਿੱਚ ਗੱਲ ਨਹੀਂ ਇਹਨਾਂ ਦੀ ਰਲ ਰਹੀ। ਇਹ ਮਤਲਬ ਆਡੇ ਸੜੇ ਗੱਲ ਕਰ ਰਹੇ ਨੇ, ਇਹਨਾਂ ਨੂੰ ਕੁਝ ਪਤਾ ਨਹੀਂਗਾ। ਪਹਿਲਾਂ ਹਰਪਾਲ ਚੀਮਾ ਕਹਿ ਰਹੇ ਸੀ ਵੀ ਇਹ ਈਐਨਏ ਆ, ਈਐਨਏ ਦਾ ਐਕਸਟਰਾ ਨਿਊਟਰਲ ਅਲਕੋਹਲ, ਜਿਹੜੀ ਜਿੱਥੋਂ ਪੀਣ ਵਾਲੀ ਸ਼ਰਾਬ ਬਣਦੀ ਆ।
ਜੀ।
ਈਥਨੋਲ ਉਹ ਚੀਜ਼ ਆ ਜਿਹੜਾ ਪੈਟਰੋਲ 'ਚ ਮਿਕਸ ਹੁੰਦਾ ਹੈ।
ਜੀ।
ਇਹ ਇਹਨਾਂ ਕੀ ਸਿੱਧ ਕੀਤਾ ਵੀ ਇਹ ਇਲੀਗਲ ਸੀ, ਕੋਈ ਡਾਕੂਮੈਂਟ ਨਹੀਂ ਸੀ, ਇਹ ਤੋਂ ਸ਼ਰਾਬ, ਨਕਲੀ ਸ਼ਰਾਬ ਬਣਨੀ ਸੀਗੀ।
ਜੀ। ਹੂੰ ਹੂੰ
ਜਦੋਂ ਕਿ ਗੱਡੀ ਕੋਲ ਪੂਰੇ ਕਾਗਜ਼ ਨੇ, ਬੀਆਰਬੀ ਡਿਸਟਿਲਰੀ ਦੇ ਬੰਦੇ।
ਇਹਦਾ ਮਤਲਬ ਐਕਸਾਈਜ਼ ਤੋਂ ਬਿਨਾਂ ਤਾਂ ਬਾਹਰ ਹੀ ਨਾ, ਜੇ ਉੱਥੋਂ ਵੀ ਨਿਕਲੀ ਤਾਂ ਐਕਸਾਈਜ਼ ਨੂੰ ਪਤਾ ਹੀ ਹੋਏਗਾ ਜੇ ਡਿਸਟਿਲਰੀ ਚੋਂ ਬਾਹਰ ਆਇਆ ਤਾਂ।
ਜਨਾਬ, ਈਵੇ ਬਿੱਲ ਬਣਦਾ ਹੈ। ਇਹਨਾਂ ਦੇ ਪੋਰਟਲ ਤੇ ਪੂਰਾ ਰਿਕਾਰਡ ਹੁੰਦਾ ਕਿਹੜੀ ਗੱਡੀ ਕਿੱਥੋਂ ਨਿਕਲੀ, ਕਿੰਨੇ ਵਜੇ ਕਿੱਥੇ ਜਾ ਰਹੀ ਹੈ, ਸਭ ਪਤਾ ਹੁੰਦਾ ਹੈ।
ਜੀ।
ਇਹਨਾਂ ਦੇ ਇੰਸਪੈਕਟਰ, ਐਕਸਾਈਜ਼ ਇੰਸਪੈਕਟਰ ਦਾ ਗੇਟ ਪਾਸ ਲੱਗਦਾ, ਉਹ ਤੇ ਸਾਈਨ ਹੁੰਦੇ ਉਹਦੇ।
ਹੂੰ ਹੂੰ
ਉਹ ਤੇ ਬੜਾ ਗੱਡੀ ਬਾਹਰ ਨਹੀਂ ਨਿਕਲ ਸਕਦੀ।
ਜੀ।
ਇਹਨਾਂ ਨੂੰ ਕਿਉਂ ਨਹੀਂ ਸੀ ਪਤਾ? ਸਭ ਪਤਾ ਸੀ ਇਹਨਾਂ ਨੂੰ।
ਹੂੰ ਹੂੰ
ਇਹਨਾਂ ਨੂੰ ਸਮਝ ਲੱਗੀ ਵੀ ਇਹ ਕਿਉਂ ਇਹਨਾਂ ਨੇ ਮਤਲਬ ਕੱਚਾ ਨਾਰੀਅਲ ਭੰਨ ਕੇ ਤੇ ਕੰਮ ਖਰਾਬ ਕਰ ਲਿਆ। ਜੇ ਚਲੋ ਠੀਕ ਹੈ ਵੀ ਗਲਤੀ ਕਰ ਲਈ ਡਿਪਾਰਟਮੈਂਟ ਨੇ, ਉਹਨਾਂ ਬੱਲੇ ਬੱਲੇ ਕਰਾ ਲਈ, ਤੇ ਚੀਮਾ ਸਾਹਿਬ ਥੋੜਾ ਜਿਹਾ ਹੌਸਲਾ ਕਰ ਲੈਂਦੇ, ਮਾਲ ਸੈਂਪਲ ਕੱਢਦੇ, ਉਹਦਾ ਰਿਜ਼ਲਟ ਕਰਾਉਂਦੇ ਵੀ ਇਥਨੋਲ ਹੈ, ਈਐਨਏ ਹੈ, ਕੀ ਆ, ਇਹਦੇ ਡਾਕੂਮੈਂਟ ਚੈੱਕ ਕਰਦੇ ਇੰਡੀਅਨ ਆਇਲ ਡਿਪੂ ਜਾ ਕੇ ਵੀ ਇਹ ਡਾਕੂਮੈਂਟ ਹੈਗੇ ਆ। ਇਹਨਾਂ ਫਟਾਫਟ ਕਰਦਾ ਜੀ 80,000 ਲੀਟਰ, ਠੀਕ ਆ, ਬੜਾ ਵੱਡਾ ਮਾਰਕਾ ਸ਼ੇਰ ਮਾਰ ਲਿਆ, ਨਿਕਲਿਆ ਚੂਹਾ। ਬਸ ਬੇਇੱਜ਼ਤੀ ਹੋ ਗਈ ਨਾ।
ਜੀ। ਅੱਛਾ, ਹੁਣ ਕੀ ਹੋ ਰਿਹਾ? ਤੁਸੀਂ 2-3 ਦਿਨਾਂ ਦੇ ਲਗਾਤਾਰ ਪੱਤਰਕਾਰਾਂ ਨੂੰ ਮਿਲ ਰਹੇ ਹੋ, ਅਫਸਰਾਂ ਨੂੰ ਮਿਲ ਰਹੇ ਹੋ। ਅੱਜ ਸਥਿਤੀ ਜੇ ਗੱਲ ਕਰੀਏ ਸੋਮਵਾਰ ਸ਼ਾਮ ਦੀ ਜਿਹੜੀ ਹੈ, 2 ਜੂਨ ਦੀ ਸਥਿਤੀ ਕੀ ਹੈ?
ਉੱਥੇ ਹੀ ਜੀ ਜਿੱਥੇ ਸੀਗੇ।
ਸਥਿਤੀ ਹੈ ਵੀ ਮੈਂ ਸੈਟਰਡੇ ਸਭ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਡੀਐਸਪੀ ਆਰ ਹਿਨਾ ਗੁਪਤਾ ਜੀ ਨੂੰ, ਮੈਡਮ ਅਵਨੀਤ ਕੋਂਡਲ ਨੇ ਜਿਹੜੇ ਐਸਐਸਪੀ, ਉਹਨਾਂ ਦੇ ਵੀ ਗਏ, ਉਹ ਹੀ ਨਿਕਲ ਚੁੱਕੇ ਸੀਗੇ। 1 ਵਜੇ, 1:30 ਵਜੇ ਗਏ ਸੀਗੇ ਤੇ ਉਹ ਸਾਨੂੰ ਮਿਲ ਨਹੀਂ ਪਾਏ। ਤੇ ਅਸੀਂ ਫਿਰ ਮੁੜ ਕੇ 4 ਵਜੇ ਮਤਲਬ ਮੈਂ ਬਬਲੀ ਜੀ ਨਾਲ ਕੀਤਾ ਕੰਟੈਕਟ। ਉਹਨਾਂ ਉਹ ਕਹਿੰਦੇ ਪ੍ਰੈਸ ਕਾਨਫਰੰਸ ਕਰ ਦਿੰਦੇ ਆ। ਤੇ ਉਹੀ 4 ਵਜੇ ਪ੍ਰੈਸ ਕਾਨਫਰੰਸ ਕੀਤੀ ਆ ਤੇ ਉਹਦੇ ਬਾਅਦ ਫਿਰ ਪੂਰਾ ਜਿਹੜਾ
ਉਹ ਤਾਂ ਬਲਤੇਜ ਪੰਨੂ ਜੀ ਨੇ ਅੱਜ ਜਿਹੜਾ ਮੈਂ ਦੇਖ ਰਿਹਾ ਉਹਨਾਂ ਦਾ ਪ੍ਰੈਸ ਨੋਟ ਆਇਆ ਕਿ ਤੁਸੀਂ ਅਕਾਲੀ ਦਲ ਦੇ ਨਾਲ ਜੁੜੇ ਹੋ ਤੇ ਸ਼ਰਾਬ ਦੀ ਜਿਹੜੀ ਹੈ ਗੈਰ ਕਾਨੂੰਨੀ ਕਾਰੋਬਾਰ ਜਾਂ ਇਹ ਚੀਜ਼ਾਂ ਜਿਹੜੀਆਂ ਚੱਲਦੀਆਂ ਨੇ।
ਜਨਾਬੇ ਆਲੀ, ਮੈਂ ਕੱਲ ਬਲਤੇਜ ਪੰਨੂ ਜੀ ਨੂੰ ਕਹਿ ਦਿੱਤਾ ਹੈ, ਮੈਂ ਪ੍ਰੂਵ ਕਰੋ ਵੀ ਮੇਰਾ ਤੇ ਬਬਲੀ ਢਿੱਲੋਂ ਦਾ ਹਿੱਸਾ ਪੱਤੀ ਹੈ। ਠੀਕ ਹੈ, 80-20, 60-40, 50-50 ਕੀ ਹੈ? ਕੈਸ਼, ਕੋਈ ਗੂਗਲ ਪੇ ਹੁੰਦਾ ਹੈ, ਕੁਝ ਪ੍ਰੂਫ ਦੱਸੋ ਮੈਨੂੰ। ਨਹੀਂ ਤੇ ਮੈਂ ਮਾਨਹਾਨੀ ਦਾ ਦਾਅਵਾ ਕਰੂੰਗਾ ਬਲਤੇਜ ਪੰਨੂ ਜੀ ਤੇ ਔਰ ਹਰਪਾਲ ਚੀਮਾ ਤੇ ਵੀ। ਕਿਉਂਕਿ ਤੁਸੀਂ ਗਲਤ ਰਿਪੋਰਟ ਕਿਉਂ ਕਰ ਰਹੇ ਜੀ? ਗੱਡੀਆਂ ਇਥਨੋਲ ਭਰਿਆ ਹੈ, ਤੁਸੀਂ ਈਐਨਏ ਦਾ ਫਿਰ ਉਹਨਾਂ ਨੂੰ ਹਾਂ ਸਮਝ ਨਹੀਂ ਆ ਰਹੀ। ਪਤਾ ਕਿ ਜਿਹੜੀ ਵਿਦਆਊਟ ਨੌਲੇਜ ਗੱਲ ਕਰਨੀ ਹੁੰਦੀ ਹੈ ਨਾ। ਹਰਪਾਲ ਚੀਮਾ ਜੀ ਨੇ ਸ਼ੁਰੂ ਚ ਕਿਹਾ ਵੀ ਇਹ ਈਐਨਏ ਸੀਗਾ, ਬਾਹਰ ਜਾਣਾ ਸੀ, ਬਾਹਰ ਦੁਬਈ ਜਾਣਾ ਸੀ, ਵੀ ਬਾਹਰ ਦੱਸੋ ਕਿੱਥੇ ਜਾਣਾ ਸੀ, ਕੋਈ ਜਵਾਬ ਦਿਓ ਨਾ ਵੀ ਮਾਲ ਕਿੱਥੇ ਜਾਣਾ ਸੀਗਾ। ਵੀ ਆਫੀਸ਼ੀਅਲ ਮਾਲ ਹੈ, ਗਵਰਨਮੈਂਟ ਆਫ ਇੰਡੀਆ ਦਾ ਮਾਲ ਹੈ, ਇੰਡੀਅਨ ਡੀਪੂ ਖਰੀਦਦਾ ਹੈ ਡਿਸਟਿਲਰੀ ਕੋਲੋਂ, ਸਾਡਾ ਕੰਮ ਆ ਮਾਲ ਉੱਥੋਂ ਲੈ ਕੇ ਪਹੁੰਚਾਉਣਾ, ਟਰਾਂਸਪੋਰਟ ਸਾਡੀ।
ਹੁਣ ਅੱਗੇ ਕੀ ਕਰ ਰਹੇ ਹੋ? ਹੁਣ ਤੁਹਾਡੀ ਅੱਗੇ ਰਣਨੀਤੀ ਕੀ ਹੈ? ਤੁਸੀਂ ਕੋਈ ਕੋਰਟ ਜਾ ਰਹੇ ਹੋ ਜਾਂ ਕੀ ਜਾ ਰਹੇ ਹੋ? ਕਿਸ ਚੀਜ਼ ਦੀ ਵੇਟ ਹੋ ਰਹੀ ਹੈ ਤੁਹਾਡੀ?
ਰਣਨੀਤੀ ਤੇ ਇਹ ਚੱਲ ਰਹੀ ਹੈ ਵੀ ਮਤਲਬ ਪਹਿਲਾਂ ਤੇ ਗੱਡੀਆਂ ਕੱਲ ਕੋਰਟ 'ਚ ਗੱਡੀਆਂ ਛਡਾਵਾਂਗੇ। ਬਾਕੀ ਜਿਹੜਾ ਮਸਲਾ ਹੈ, ਇਹ ਹੁਣ ਬਲਤੇਜ ਪੰਨੂ ਜੀ ਨੇ ਕਰਤਾ ਪੋਲੀਟੀਕਲ। ਮੈਂ ਬੀਜੇਪੀ ਦਾ ਬੰਦਾ ਜੀ। ਮੈਂ ਇੱਥੇ ਕਿਸੇ ਬੀਜੇਪੀ ਦੇ ਬੰਦੇ ਨੂੰ ਮਿਲਿਆ ਨਹੀਂ ਸੀ ਆ ਕੇ। ਕਿਉਂ? ਕਿ ਮੈਨੂੰ ਪਤਾ ਸੀ ਇਹਨਾਂ ਆਖਣਾ ਇਹ ਬੰਦੇ ਗੱਡੀਆਂ ਗੁਜਰਾਤ ਦੀਆਂ, ਇਹ ਬੀਜੇਪੀ ਦੇ, ਬੀਜੇਪੀ ਨੇ ਸਭ ਕੁਝ ਕਰਾਇਆ। ਇਸ ਕਰਕੇ ਮੈਂ ਕਿਸੇ ਨੂੰ ਨਹੀਂ ਸੀ ਮਿਲਿਆ। ਪਰ ਕੱਲ ਬਲਤੇਜ ਪੰਨੂ ਜੀ ਨੇ ਇਹ ਮਾਮਲਾ ਪੋਲੀਟੀਕਲ ਕਰਤਾ। ਉਹਨਾਂ ਪਤਾ ਕੀ ਕਿਹਾ ਵੀ ਅਕਾਲੀ ਦਲ ਬਾਦਲ ਤੇ ਬੀਜੇਪੀ ਦੀ ਪਹਿਲਾਂ ਅਲਾਇੰਸ ਸੀ ਤੇ ਇਹਨਾਂ ਰਲ ਮਿਲ ਕੇ ਗੁਜਰਾਤ ਤੋਂ ਮਾਲ ਮੰਗਾਇਆ, ਇੱਥੇ ਜ਼ਹਿਰੀਲੀ ਸ਼ਰਾਬ ਬਣਾ ਕੇ ਕਾਂਡ ਕਰਨ ਵਾਸਤੇ, ਸਰਕਾਰ ਨੂੰ ਬਦਨਾਮ ਕਰਨ ਵਾਸਤੇ। ਮੈਂ ਜਿਹੜੀ ਪਰਸੋਂ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਮੈਂ ਇੱਕ ਸ਼ਬਦ ਨਹੀਂ ਕਿਹਾ ਕਿ ਸਰਕਾਰ ਬਾਰੇ ਜਾਂ ਕਿਸੇ ਬਾਰੇ, ਕਿਉਂਕਿ ਮੈਂ ਕਿਉਂ ਗਲਤ ਕਿਸੇ ਨੂੰ ਕਹੂੰਗਾ? ਮੈਂ ਡਿਪਾਰਟਮੈਂਟ, ਮੈਂ ਈਵਨ ਪੰਜਾਬ ਪੁਲਿਸ ਨੂੰ ਵੀ ਗਲਤ ਨਹੀਂ ਕਿਹਾ। ਮੈਂ ਤਾਂ ਸਿਰਫ ਕਿਹਾ ਵੀ ਐਕਸਾਈਜ਼ ਡਿਪਾਰਟਮੈਂਟ ਨੇ ਗਲਤ ਕੀਤਾ ਹੈ, ਉਹਨਾਂ ਗਲਤੀ ਕੀਤੀ ਹੈ।
ਸੋ ਸੰਧੂ ਸਾਹਿਬ ਦੀ ਗੱਲਬਾਤ ਸੁਣੀ। ਤਮਾਮ ਇਸ ਗੱਲਬਾਤ ਦੇ ਉੱਤੇ ਇੱਕੋ ਚੀਜ਼ ਆਉਂਦੀ ਹੈ ਕਿ ਜਲਦਬਾਜ਼ੀ ਦੇ ਵਿੱਚ ਇੱਕ ਪੋਲੀਟੀਕਲ ਮਾਈਲੇਜ ਲੈਣ ਦੇ ਲਈ ਕੀਤਾ ਗਿਆ। ਮਾਮਲਾ ਸਿੱਧੇ ਤੌਰ ਦੇ ਉੱਤੇ ਸਪਸ਼ਟ ਹੈ ਕਿ ਜੇ ਕਾਗਜ਼ ਜਿਹੜੇ ਕਹਿੰਦੇ ਨੇ, ਜੇ ਇਹਨਾਂ ਦੀ ਗੱਲ ਸੱਚ ਮੰਨੀ ਜਾਵੇ, ਪੰਜਾਬ ਚੋਂ ਚੱਲਿਆ, ਪੰਜਾਬ 'ਚ ਹੀ ਉਤਰਨਾ ਸੀ ਤੇ ਇਹ ਪੈਟਰੋਲ ਦੇ ਵਿੱਚ ਮਿਕਸ ਹੋਣਾ ਸੀ। ਦੂਸਰੀ ਗੱਲ, ਇਸ ਐਥਨੋਲ ਦੇ ਨਾਲ ਸ਼ਰਾਬ ਨਹੀਂ ਬਣਦੀ ਤੇ ਨਾ ਹੀ ਇਹ ਸ਼ਰਾਬ 'ਚ ਪੈਂਦਾ। ਇਸ ਨੂੰ ਤੁਸੀਂ ਗੂਗਲ ਸਰਚ ਵੀ ਕਰ ਸਕਦੇ ਹੋ। ਬਾਕੀ ਦੇਖਦੇ ਹਾਂ ਅੱਗੇ ਕੀ ਬਣਦਾ। ਮਾਮਲਾ ਪੋਲੀਟੀਕਲ ਰੰਗਤ ਬਣ ਚੁੱਕਿਆ। ਜਿਵੇਂ ਸੰਧੂ ਸਾਹਿਬ ਨੇ ਦੱਸਿਆ ਕਿ ਇਹ ਗੁਜਰਾਤ ਦੇ ਵਿੱਚ ਬੀਜੇਪੀ ਨਾਲ ਹੈ ਤੇ ਬੀਜੇਪੀ ਦੇ ਨਾਲ ਅਵਸ਼ ਮੋਦੀ ਜੀ ਦੇ ਨੇੜੇ ਹੋਣਗੇ ਤੇ ਇਹਨਾਂ ਦੇ WhatsApp ਦੇ ਉੱਤੇ ਵੀ ਜੇਕਰ ਆਪਾਂ ਡੀਪੀ ਦੇਖੀਏ ਤਾਂ ਮੋਦੀ ਜੀ ਦੇ ਨਾਲ ਹੈ। ਹੁਣ ਮੋਦੀ ਵਰਸਸ ਸਿੱਧਾ ਕਹੀਏ ਭਗਵੰਤ ਮਾਨ ਹੈ। ਹੁਣ ਪਿੱਛੇ ਜਿਹੇ ਦਿੱਲੀ ਵੀ ਦੋਨੇ ਜਾਣੇ ਮਿਲ ਕੇ ਆਏ ਆ, ਫਿਰ ਦੋਨਾਂ ਦੀ ਮੁਲਾਕਾਤ ਦੇ ਵਿੱਚੋਂ ਸੰਧੂ ਸਾਹਿਬ ਦੀ ਖਲਾਸੀ ਹੁੰਦੀ ਹੈ ਜਾਂ ਨਹੀਂ ਹੁੰਦੀ, ਜਾਂ ਫਿਰ ਕਿਹਦੇ ਉੱਤੇ ਗਾਜ ਡਿੱਗੇਗੀ। ਕੈਮਰਾਮੈਨ ਕਰਨ ਦੇ ਨਾਲ ਮੈਂ ਸਵਰਨ ਸਿੰਘ ਦਾਨੇਵਾਲੀਆ।